ਪੈਂਹਠ ਹਜ਼ਾਰ ਰੁਪਏ ਦੀ ਅਲਟੋ ਲੈ ਜਾਓ। ਹੁਣ
ਜਿਹੜੇ ਬੰਦੇ ਨੇ ਸਿੱਖਣ ਨੂੰ ਲੈਣੀ ਆ ਜਾਂ ਇੰਜਨ ਗੇਅਰ ਦੀ।
ਗੱਲ ਕਰਦੇ ਹਾਂ ਕਿ ਪੁਰਾਣੀ ਅਲਟੋ ਲੈਣ ਚੱਲੇ ਹੋਗੇ ਵੀਰੇ, ਅੱਜ ਆਪਾਂ ਆਹ ਗੱਡੀ ਪੁਰਾਣੀ ਅਲਟੋ ਤੋਂ ਵੀ ਸਸਤੇ ਰੇਟ 'ਚ ਦੇਣੀ ਹੈ। ਕਿੰਨੇ 'ਚ ਦੇ ਦਾਂਗੇ?
ਇਹ ਆਪਾਂ ਗੱਡੀ ਦੇ ਦਾਂਗੇ ਇੱਕ ਲੱਖ ਦਸ ਹਜ਼ਾਰ।
ਆਪਣਾ ਕਿਸੇ ਭਰਾ ਨੇ ਵੱਧ ਐਵਰੇਜ ਵਾਲੀ ਕਾਰ, ਘੱਟ ਖਰਚੇ ਵਾਲੀ, ਆ ਡੀਜ਼ਲ ਦੀ ਸ਼ੈਵਲੇ ਬੀਟ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮਰ ਕੇ ਵੀ ਪੱਚੀ ਦੀ ਐਵਰੇਜ ਦਊਗੀ ਜੇ ਤੁਹਾਡੀ ਸਾਈਜ਼ ਸਹੀ ਹੈ, ਸਤਾਈ ਅਠਾਈ ਦੀ।
ਹਾਂਜੀ, ਇੰਟੀਰੀਅਰ ਚੈੱਕ ਕਰਾ ਸਕਦੇ ਹੋ ਗੱਡੀ ਦਾ।
ਹਾਂ,
ਇਹ ਗੱਡੀ ਆਪਾਂ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਗੱਡੀ। ਇਹ ਚੱਲੀ ਗੱਡੀ ਉਨੱਤੀ ਹਜ਼ਾਰ ਚੱਲੀ ਆ ਓਰੀਜਨਲ। ਜੇ ਕੋਈ ਬੰਦਾ ਸਾਬਤ ਕਰ ਦੇ ਨਾ, ਕਹਦੇ ਵੀ E C M ਨਾਲ ਐਦਾਂ ਉਦਾਂ ਜੋ ਕੁਝ ਕਹਿੰਦੇ ਆ ਮਾਰਕੀਟ 'ਚ, ਆਪਣੀ ਗੱਡੀ ਦੀ ਫੁੱਲ ਆਪਾਂ ਫ੍ਰੀ।
ਸਿਰਫ। ਹਾਂ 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 ਹਾਂ।
ਇਹਦੀ ਲਾਈਟ ਟਾਇਰ ਲੱਗੇ ਹੋਏ ਨੇ ਗੱਡੀ ਦੇ, ਸਾਰੀ ਗੱਡੀ ਓਕੇ ਹੈ।
ਲੈ ਬਈ, ਇੱਕ ਲੱਖ ਤੀਹ ਦੀ ਅਲਾਏ ਸ਼ਲਾਏ ਪਏ ਹੋਏ।
ਇਹ ਆਪਾਂ ਪੰਜਾਬ ਨੰਬਰ ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਦੇ ਦਾਂਗੇ, ਪੰਜ ਹਜ਼ਾਰ ਦਾ ਫਰਕ ਆ, ਪੰਜਾਬ ਨੰਬਰ ਦੀ ਹੈ ਗੱਡੀ।
ਸਵਾ ਦੋ। ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਹਿੰਦਾ ਜੀ ਬਰਨਾਲੇ ਜ਼ਿਲ੍ਹੇ ਦਾ ਸਭ ਤੋਂ ਸਸਤਾ ਤੇ ਸਭ ਤੋਂ ਘੈਂਟ ਕਾਰ ਬਾਜ਼ਾਰ 'ਚ ਗੱਲ ਕਰਦੇ ਹੋ, ਆ ਬਾਈ ਖੜਾ ਹੈ। ਪਹਿਲਾਂ ਤਾਂ ਵੀਰੇ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ, ਬਹੁਤ ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਹੋ ਠੀਕ ਹੋ? ਕਹਿੰਦਾ ਜੀ ਵੜਿੰਗ ਕਾਰ ਬਾਜ਼ਾਰ ਤੀਜੀ ਵੀਡੀਓ ਬਣ ਰਹੀ ਹੈ ਮਿੱਤਰੋ। ਤੁਹਾਡਾ ਇੰਨਾ ਕੁ ਜ਼ਿਆਦਾ ਪਿਆਰ ਤੁਸੀਂ ਦੇ ਦਿੰਦੇ ਹੋ, ਆਹ ਭਰਾ ਨੂੰ ਮਜਬੂਰ ਕਰ ਦਿੰਦੇ ਹੋ ਜਾਂ ਮੈਨੂੰ ਕਰ ਦਿੰਦੇ ਹੋ ਬਈ। ਨਵਾਂ ਸਟਾਕ ਅਰੇ ਰੇਟ ਮਿੱਤਰੋ ਜੇ ਗੱਲ ਕਰਾਂਗੇ ਅੱਜ ਤੁਹਾਨੂੰ ਪੰਜਾਬ ਨੰਬਰ ਗੱਡੀਆਂ ਵੀ ਉਹ ਰੇਟ ਤੇ ਦੇ ਦਾਂਗੇ, ਤੁਸੀਂ ਦਿੱਲੀ ਜਾਣਾ ਭੁੱਲ ਜਾਓਗੇ। ਸਿੱਧਾ ਜਿਹਾ ਖੁੱਲਾ ਚੱਲਣ ਜਾਣਾ ਵੀਰੇ।
ਹਾਂਜੀ ਹਾਂਜੀ ਵੀਰੇ, ਜ਼ਰੂਰ।
ਆਪਣਾ ਪੈਂਦਾ ਹੰਡਿਆਏ ਦੇ ਵਿੱਚ, ਜਦੋਂ ਆਪਾਂ ਹੰਡਿਆਏ ਤੋਂ ਮਾਨਸਾ ਵਾਲੇ ਰੋਡ ਤੇ ਜਾਵਾਂਗੇ ਤਾਂ ਸੱਜੇ ਹੱਥ ਤੇ ਭਰਾ ਹੋਰਾਂ ਦਾ ਬੋਰਡ ਦਿਖ ਜੂਗਾ ਵੜਿੰਗ ਕਾਰ ਬਾਜ਼ਾਰ ਤੇ।
ਹਾਂਜੀ ਹਾਂਜੀ, ਮਾਨਸਾ ਰੋਡ ਤੇ।
ਬਾਕੀ ਭਰਾ ਹੋਰਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ। ਜੇ ਗੱਲ ਕਰੋਗੇ ਲੋਨ ਦੀ ਫੈਸਿਲਿਟੀ ਵੀਰੇ, ਬਾਰਾਂ ਮਾਡਲ ਤੋਂ ਜਿੰਨੇ ਵੀ ਉੱਪਰ ਕਾਰਾਂ ਨੇ ਸਾਰਿਆਂ ਦੇ ਉੱਤੇ ਲੋਨ ਦੀ ਫੈਸਿਲਿਟੀ ਹੈਗੀ ਆ ਅਵੇਲੇਬਲ ਆ। ਬਾਕੀ ਜਿਹੜੀ ਇਹ ਤੋਂ ਥੱਲੇ ਕਾਰਾਂ ਹੋਣਗੀਆਂ ਉਹ ਮਿੱਤਰੋ ਤੁਸੀਂ ਲੈ ਸਕਦੇ ਹੋ ਕੈਸ਼ ਦੇ ਵਿੱਚ ਚੱਕ ਕੇ।
ਹਾਂਜੀ ਹਾਂਜੀ
ਕੈਸ਼ 'ਚ ਤੁਸੀਂ ਆਪ ਹੀ ਲੈ ਜਾਓਗੇ, ਰੇਟ ਇੰਨਾ ਸਸਤਾ ਹੋਊਗਾ। ਤੇ ਵੀਰੇ ਗੱਡੀਆਂ ਦਿਖਾਈਏ ਫਿਰ ਆਪਾਂ ਸਾਰੇ ਭਰਾਵਾਂ ਨੂੰ ਹਨਾ, ਕਿਉਂਕਿ ਲੈ ਬਈ ਉਹ ਪਰਲੇ ਪਾਸੇ ਸਟਾਕ ਖੜਾ ਵਾਧੂ ਮਿੱਤਰੋ ਤੇ ਇਧਰਲੇ ਪਾਸੇ ਵੀ ਸਟਾਕ ਖੜਾ ਵਾਧੂ।
ਹਾਂਜੀ ਹਾਂਜੀ, ਗੱਡੀਆਂ ਦਿਖਾਓ। ਹਾਂਜੀ ਵੀਰੇ, ਉਧਰ ਵੀ ਨਿਗਾਹ ਮਰਵਾ ਦਿਓ, ਇੱਧਰ ਵੀ ਸਾਰਾ।
ਪਹਿਲੀ ਹੀ ਕਾਰ ਆਪਣੇ ਕਿਸੇ ਭਰਾ ਦਾ ਬਜਟ ਹੈ ਵੀਰੇ। ਵੀਰੇ ਮੈਂ ਰਿਕੁਐਸਟ ਹੈ, ਅਲਟੋ ਲੈਣ ਚੱਲਿਆ ਮੇਰਾ ਕੋਈ ਭਰਾ ਅੱਜ, ਅਲਟੋ ਤੋਂ ਵੀ ਸਸਤੇ, ਪੁਰਾਣੀ ਅਲਟੋ ਉਹ ਤੋਂ ਵੀ ਸਸਤੇ ਰੇਟ ਦੇ ਵਿੱਚ ਡਿੱਗੀ ਵਾਲੀ ਕਾਰ ਦੇਣੀ ਹੈ ਭਰਾ।
ਹਾਂਜੀ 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 ਹਾਂਜੀ। ਪਾਸਿੰਗ ਹੈਗੀ ਵੀਰੇ, ਅਠਾਈ ਤੱਕ ਪਾਸਿੰਗ ਹੈ।
ਕੀ ਡੇੜੇ ਅਠਾਈ ਤੱਕ ਪਾਸਿੰਗ ਹੈ, ਫੋਰਡ ਵਾਲਿਆਂ ਦੀ ਉਹ ਆਪਣੀ ਆਈਕਨ ਜੀ।
ਹਾਂਜੀ, ਪਾਸਿੰਗ ਅਠਾਈ ਤੱਕ।
ਤੇ ਮਾਡਲ
ਮਾਡਲ ਹੈਗਾ ਵੀਰੇ ਦੋ ਹਜ਼ਾਰ ਛੇ ਤੇ ਇਹਦੀ ਛੱਬੀ ਦੇ ਐਂਡ ਤੱਕ ਪਾਸਿੰਗ ਪਈ ਹੈ।
ਛੇ, ਪਾਸਿੰਗ ਪਈ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਡੀਜ਼ਲ ਵੇਰੀਐਂਟ ਹੈ।
ਇਹ ਡੀਜ਼ਲ ਹੈ, ਡੀਜ਼ਲ ਵੇਰੀਐਂਟ ਹੈ।
ਹਾਂ,
ਹੁਣ ਇਹ ਗੱਡੀ ਦੀ ਐਵਰੇਜ ਵਧੀਆ ਮਿੱਤਰੋ। ਹੁਣ ਗੱਲ ਕਰਦੇ ਹਾਂ ਕਿ ਪੁਰਾਣੀ ਅਲਟੋ ਲੈਣ ਚੱਲੇ ਹੋਗੇ ਵੀਰੇ, ਅੱਜ ਆਪਾਂ ਆਹ ਗੱਡੀ ਪੁਰਾਣੀ ਅਲਟੋ ਤੋਂ ਵੀ ਸਸਤੇ ਰੇਟ 'ਚ ਦੇਣੀ ਹੈ। ਕਿੰਨੇ 'ਚ ਦੇ ਦਾਂਗੇ?
ਇਹ ਆਪਾਂ ਗੱਡੀ ਦੇ ਦਾਂਗੇ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ।
ਇੱਥੇ ਰੱਖ ਹਣਾ ਨਾ, ਕਹਿੰਦਾ ਨਿਚੋੜਦਾ ਨਾ ਬਾਈ ਐ ਧਰ ਕੇ।
ਲਾਏ ਟਾਇਰ ਪਏ ਹੋਏ ਨੇ ਗੱਡੀ ਦੇ।
ਲੈ ਬਾਈ, ਮਤਲਬ ਅੱਜ ਆਪਣਾ ਉਹ ਭਰਾ ਵੀ ਆ ਜੂ ਹਨਾ, ਕਿਉਂਕਿ ਮੋਟਰਸਾਈਕਲ ਨਵੇਂ ਦਾ ਰੇਟ ਹੋ ਰਿਹਾ ਲੱਖ ਸਾ।
ਹਾਂਜੀ, ਆਲਟੋ ਆਉਂਦੀ ਹੈ ਵੀਰੇ ਨੌ ਮਾਡਲ, ਸਵਾ ਲੱਖ ਦੀ ਘੱਟੋ ਘੱਟ ਪਾਸਿੰਗ ਤੋਂ ਬਿਨਾ।
ਹਾਂ, ਪਾਸਿੰਗ ਤੋਂ ਬਿਨਾ ਪਾਸਿੰਗ ਹੈਗੀ ਐ।
ਇਹਦੀ ਪਾਸਿੰਗ ਹੈਗੀ ਆ ਗੱਡੀ, ਇੰਜਨ ਗੇਅਰ ਦੀ ਆਪਣੀ ਗਾਰੰਟੀ ਹੈ ਵੀਰੇ।
ਓਕੇ, ਲੈ ਬਾਈ, ਇੱਕ ਲੱਖ ਦਸ ਹਜ਼ਾਰ ਦੀ ਪਹਿਲੀ।
ਹਾਂਜੀ,
ਲੈ ਬਾਈ, ਕਹਿੰਦਾ ਸ਼ੈਵਲੇ ਵਾਲਾਂ ਦਾ ਝੋਟਾ।
ਅੱਜ ਇਹਦਾ ਰੇਟ ਆਪਾਂ ਇਹੋ ਜਿਹਾ ਦੇ ਦਾਂਗੇ ਵੀ ਅਗਲਾ ਕਹੂਗਾ ਵੀ ਠੀਕ, ਬਾਕੀ ਸੱਤ ਸੀਟਰ ਹੈ, ਬੰਪਰ ਟੂ ਬੰਪਰ ਓਰੀਜਨਲ ਆ, ਕੋਈ ਕਲਮ ਵੀ ਪੇਂਟ ਦੀ ਨਹੀਂ ਲੱਗੀ ਇਹਨੂੰ।
ਹਾਂ ਹਾਂ, ਆਪਟਰ ਹੈ ਨਾ। ਹਾਂ,
ਠੀਕ ਹੈ, ਪੇਡ ਨੰਬਰ ਆ ਜ਼ੀਰੋ ਜ਼ੀਰੋ ਤੇਤੀ, ਬਰਨਾਲਾ ਨੰਬਰ ਆ ਵੀਰੇ।
ਪੰਜਾਬ ਨੰਬਰ ਆ, ਪੇਡ ਨੰਬਰ।
ਹਾਂਜੀ, ਤੇ ਗੱਡੀ ਆਟੋਮੈਟਿਕ ਹੈ।
ਮੈਂ ਕਹਿੰਦਾ ਬਾਈ, ਹਾਂਜੀ,
ਇਹ ਆਪਾਂ ਗੱਡੀ ਦੇ ਦਾਂਗੇ ਇੱਕ ਰੇਟ ਹੀ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ।
ਇੱਥੇ ਰੱਖ।
ਹਾਂਜੀ,
ਕਹਿੰਦਾ ਜੀ ਅਲਟੋ ਦੇ ਰੇਟ ਦੇ ਵਿੱਚ ਆ ਸੱਤ ਸੀਟਰ ਗੱਡੀ ਪਹਿਲੀ ਵਾਰ ਹੋਊਗਾ।
ਸੱਤਰ ਪੈਸੇ ਟਾਇਰ ਪਏ ਨੇ ਗੱਡੀ ਦੇ।
ਹਾਂਜੀ
ਠੀਕ ਆ, ਚਾਰੇ ਟਾਇਰ ਰਿਮ ਸਾਰੇ ਨਵੇਂ ਆ, ਅੰਦਰੋਂ ਇੰਟੀਰੀਅਰ ਗੱਡੀ ਦਾ ਚੈੱਕ ਕਰਾ ਦਿਓ, ਸਾਰੀ ਗੱਡੀ ਨਵੀਂ ਹੈ ਵੀਰੇ, ਬੰਪਰ ਟੂ ਬੰਪਰ।
ਬਾਈ, ਇੱਕ ਪਚਾਸੀ ਚ ਆਪਣੇ ਭਰਾਵਾਂ ਜਿਹੜਾ ਨਾਮ ਲੈ ਕੇ ਆਣਗੇ, ਥੋੜਾ ਬਹੁਤ ਮਾਣ ਤਾਣ ਕਰ ਦਾਂਗੇ, ਕੋਈ ਚੱਕਰ ਨਹੀਂ ਬਾਈ।
ਹਾਂਜੀ ਹਾਂਜੀ, ਥੋੜਾ ਬਹੁਤਾ ਮਾਨਤਾਨ ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ। ਹਾਂਜੀ ਹਾਂਜੀ,
ਲਓ ਬਾਈ, ਲੈ ਬਾਈ, ਕਹਿੰਦਾ ਮਾਰੂਤੀ ਸੁਜ਼ੂਕੀ ਦੀ ਬਲੈਨੋ ਅੱਜ ਇਹ ਵੀ ਦੇ ਦੀ ਆਪਾਂ ਤੁਹਾਨੂੰ ਭਾਅ ਚ।
ਬਲੈਨੋ ਵੀ ਆਪਾਂ ਅੱਜ ਪੂਰੇ ਰੇਟ 'ਚ ਹੀ ਦੇ ਦਾਂਗੇ ਵੀਰੇ, ਬਸ ਜਮਾ ਰੇਟ 'ਚ ਫੁੱਲ।
ਮਾਡਲ
ਮਾਡਲ ਹੈਗਾ ਇਹ ਦੋ ਹਜ਼ਾਰ ਸੋਲਾਂ ਮਾਡਲ ਹੈ, ਪੁਸ਼ ਬਟਨ ਸਟਾਰਟ ਆ, ਟੌਪ ਵੇਰੀਐਂਟ ਹੈ।
ਸੋਲਾਂ ਸੋਲਾਂ। ਹਾਂਜੀ, ਇਹ ਪੈਟਰੋਲ ਹੈ ਕਿ ਡੀਜ਼ਲ ਹੈ?
ਠੀਕ ਆ, ਆਟੋਮੈਟਿਕ ਹੈ ਵੀਰੇ, ਜੇ ਕਿਸੇ ਨੇ ਮਤਲਬ ਇਹ ਪੈਟਰੋਲ ਹੈ, ਪੈਟਰੋਲ ਵੇਰੀਐਂਟ ਦੇ ਵਿੱਚ ਸੋਲਾਂ ਮਾਡਲ ਆਟੋਮੈਟਿਕ।
ਪੈਟਰੋਲ ਸੋਲਾਂ ਆਟੋਮੈਟਿਕ। ਹਾਂਜੀ, ਕਿੰਨੇ ਚ?
ਹਾਂਜੀ, ਇਹ ਗੱਡੀ ਆਪਾਂ ਦੇ ਦਾਂਗੇ ਇੱਕ ਰੇਟ ਹੀ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ।
ਲੈ ਬਾਈ, ਤਿੰਨ ਲੱਖ ਪਚਾਸੀ ਦੀ ਸੋਲਾਂ ਮਾਡਲ ਆਟੋਮੈਟਿਕ ਮਾਰੂਤੀ ਸੁਜ਼ੂਕੀ ਦੀ ਸਿਆਜ।
ਇਹ ਆ ਗਈ ਸਿਆਜ, ਇਹ ਡੀਜ਼ਲ ਹੈ, ਦੋ ਹਜ਼ਾਰ ਸਤਾਰਾਂ ਮਾਡਲ, ਅੱਜ ਦੇ ਟਾਈਮ ਪੂਰੀ ਫੁੱਲ ਡਿਮਾਂਡ ਆ ਸਿਆਜ ਦੀ।
ਡੀਜ਼ਲ ਹੈ ਵੀਰੇ? ਬਾਈ ਸਿਆ ਡਿਮਾਂਡ ਬਈ, ਲੋਕ ਤੈਨੂੰ ਲੱਭ ਰਹੇ ਨੇ, ਡੀਜ਼ਲ ਦੀ ਹੋਵੇ, ਸਿਆਜ ਹੋਵੇ, ਉਹਨੂੰ ਸਾਰਿਆਂ ਨੂੰ ਪਤਾ ਸਿਆਜ ਗੱਡੀ ਵਿਕਦੀ ਹੈ ਐਵਰੇਜ ਕਰਕੇ।
ਹਾਂਜੀ
ਮੈਂ ਕਹਿੰਦਾ ਸਿਰਾ ਗੱਲਬਾਤ ਵਾਲੀ ਕਾਰ ਹੋ ਗਈ ਬਾਈ।
ਹਾਂਜੀ ਹਾਂਜੀ,
ਸਿਆਜ ਆ ਗਈ, ਡੀਜ਼ਲ ਆ ਗਈ, ਸਤਾਰਾਂ ਮਾਡਲ ਆ ਗਈ। ਤੇ ਵੀਰੇ ਫਿਰ ਇਹਦਾ ਸਰਪ੍ਰਾਈਜ਼ ਰੇਟ ਮੈਂ ਕਹਿੰਦਾ,
ਇਹ ਆਪਾਂ ਰੇਟ ਦੇਵਾਂਗੇ ਵੀਰੇ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ।
ਲੈ ਬਾਈ, ਚਾਰ ਲੱਖ।
ਸਤਾਰਾਂ ਮਾਡਲ ਹੈ ਸਿਆਜ ਵੀਰੇ, ਫੁੱਲ ਮਾਰਕੀਟ ਅੱਜ ਦੇ ਟਾਈਮ 'ਚ ਇਹ ਗੱਡੀ ਦੀ।
ਲੈ ਬਾਈ, ਹੋਰ ਤੁਹਾਨੂੰ ਤੋਹਫਾ ਦਿਖਾਣਾ ਅੱਜ ਮੈਂ ਇੱਕ। ਆਪਣੇ ਭਰਾ ਕਹਿੰਦੇ ਨੇ ਕਿ ਡੀਜ਼ਲ ਦੀ ਕਾਰ ਆ, ਜਿਹੜੇ ਕਿਸੇ ਭਰਾ ਨੇ ਘੱਟ ਪੈਸਿਆਂ 'ਚ ਵੱਧ ਐਵਰੇਜ ਵਾਲੀ ਕਾਰ ਲੈਣੀ ਆ। ਆਹ ਡੀਜ਼ਲ ਦੀ ਸ਼ੈਵਲੇ ਬੀਟ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮਰ ਕੇ ਵੀ ਪੱਚੀ ਦੀ ਐਵਰੇਜ ਦਊਗੀ, ਜੇ ਤੁਹਾਡੀ ਸਾਈਜ਼ ਸਹੀ ਹੈ ਸਤਾਈ ਅਠਾਈ ਦੀ ਕੱਢ ਦਿੰਦੀ ਹੈ ਵੀਰੇ।
ਹਾਂਜੀ, ਬਾਕੀ ਵੀਰੇ ਬੀਟ ਹਨਾ ਇੰਜਨ ਗੇਅਰ ਦੀ ਗੱਡੀ ਜਮਾ ਖੁੱਲੀ ਹੁੰਦੀ ਆ।
ਹਾਂ,
ਆਹ ਗੱਡੀ ਸਾਰੀ ਸੀਲਡ ਆ ਵੀਰੇ, ਚੈੱਕ ਕਰ ਲਓ। ਲੈ ਅਗਲਾ ਕਹਿੰਦਾ ਬੀਟ ਗੱਡੀਆਂ ਦਾ ਇੰਜਨ ਬਕਾਇਆ ਖੁੱਲਿਆ ਹੁੰਦਾ, ਐ ਹੁੰਦਾ ਉਹ ਹੁੰਦਾ।
ਲੈ ਬਾਈ, ਹਾਂ ਹਾਂ, ਅੱਜ ਬੋਨਟ ਚੱਕ ਕੇ ਦਿਖਾ ਦਈਏ ਹੈ।
ਫਸਟ ਓਨਰ ਦੀ ਕਾਰ ਹੈ, ਠੀਕ ਹੈ ਵੀਰੇ। ਹਾਂਜੀ, ਬੋਰਨਟ ਚੱਕ ਕੇ ਦਿਖਾ ਦਿਓ ਗੱਡੀ ਦਾ।
ਲੈ ਭਰਾ,
ਗੱਡੀ ਬੰਪਰ ਟੂ ਬੰਪਰ ਗੱਡੀ ਓਰੀਜਨਲ ਹੈ। ਲੈ ਚੈੱਕ ਕਰਾ ਦਿਓ ਵੀਰੇ, ਗੋਡੇ ਪਿੱਲਰ ਚੈੱਕ ਕਰਾ ਦੇ, ਇੰਜਨ ਚੈੱਕ ਕਰਾ ਦੇ ਗੱਡੀ ਦਾ।
ਲੈ ਬਾਈ, ਆ ਗੋਡੇ ਪਿੱਲਰ ਚੈੱਕ ਕਰਾ ਦੇ ਮੇਨ ਤਾਂ, ਇੰਜਨ ਦੀ ਕੰਡੀਸ਼ਨ ਦਿਖਾ ਦੇ ਬਾਈ। ਮਾਡਲ ਕਿੰਨਾ? ਦੋ ਹਜ਼ਾਰ,
ਮਾਡਲ ਦੋ ਹਜ਼ਾਰ ਤੇਰਾਂ, ਫਸਟ ਓਨਰ ਆ ਵੀਰੇ ਗੱਡੀ। ਆਪਾਂ ਇਹਨੂੰ ਆਲਟੋ ਦੇ ਰੇਟ 'ਚ ਹੀ ਦੇ ਦਾਂਗੇ, ਆਲਟੋ ਵੀ ਨਹੀਂ ਮਿਲਦੀ।
ਡੀਜ਼ਲ ਹੈ ਬਾਈ, ਤੇਰਾਂ।
ਦੋ ਹਜ਼ਾਰ ਤੇਰਾਂ ਮਾਡਲ ਜੇ ਆਲਟੋ ਲੈਣੀ ਹੈ ਇੱਕ ਲੱਖ ਸੱਠ ਪੈਂਹਠ ਦੀ ਮਿਲਦੀ ਹੈ।
ਹਾਂ, ਮਿਲੂਗੀ।
ਠੀਕ ਹੈ, ਇਹ ਗੱਡੀ ਆਪਾਂ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ, ਤੇਰਾਂ ਮਾਡਲ।
ਹਾਂ, ਇੱਕ ਲੱਖ ਪੈਂਤੀ ਹਜ਼ਾਰ ਦੀ ਬਈ ਆ ਲੈ ਗੱਡੀ ਲੈ ਜਾਓ, ਵੱਧ ਐਵਰੇਜ ਵਾਲੇ।
ਹਾਂ, ਇੰਟੀਰੀਅਰ ਚੈੱਕ ਕਰਾ ਦੇ ਗੱਡੀ ਦਾ ਵੀਰੇ, ਅੰਦਰੋਂ ਚੈੱਕ ਕਰਾ ਦੇ।
ਲੈ ਬਾਈ, ਅੰਦਰੋਂ ਵੀ ਝਾਤੀ ਮਰਾ ਦੇ।
ਠੀਕ ਹੈ,
ਕਰੋ ਬਾਈ ਚੈੱਕ ਜਿੰਨੇ ਭਰਾ ਦੇਖ ਰਹੇ ਨੇ, ਬਾਕੀ ਸ਼ੇਅਰ ਕਰ ਦਿਆ ਕਰੋ ਜੇ ਵੀਡੀਓ ਚੰਗੀ ਲੱਗ ਰਹੀ ਤੇ ਆਪਣੇ ਉਹ ਭਰਾ ਤੱਕ ਪਹੁੰਚ ਜਾਂਦੀ ਹੁੰਦੀ ਆ।
ਪਿੱਛੋਂ ਡਿੱਗੀ ਵਗੈਰਾ ਗੱਡੀ ਦੀ ਸਾਰੀ ਓਰੀਜਨਲ ਆ ਗੱਡੀ।
ਲਓ ਬਾਈ, ਕਾਲੇ ਰੰਗ ਦੀ ਬਾਈ ਤੁਹਾਨੂੰ
ਉਦੋਂ ਬਾਅਦ ਆ ਗਈਆਂ ਗੱਡੀਆਂ ਦੋ। ਪਹਿਲਾਂ ਪੋਲੋ ਦਿਖਾਉਣੀ ਹੈ, ਪੋਲੋ ਦੇਖ ਲਓ ਵੀਰੇ, ਆਹ ਦਿਖਾ ਦਿਓ ਵੀਰੇ।
ਪਹਿਲਾਂ ਆਹ ਦਿਖਾਓ ਜੀ।
ਹਾਂਜੀ,
ਇਹ ਗੱਡੀ ਦੇ ਵਿੱਚ ਇੱਕ ਸਭ ਤੋਂ ਵੱਡੀ ਖਾਸ ਗੱਲ ਹੈ।
ਇਹ ਦੋ ਹਜ਼ਾਰ ਉੱਨੀ ਮਾਡਲ ਹੈ, ਠੀਕ ਹੈ ਵੀਰੇ, ਤੇ V D I ਤੋਂ Z D I convert ਕਰੀ ਵੀ ਆ।
ਹਾਂਜੀ,
ਵਧੀਆ ਫੁੱਲ ਪੈਸਾ ਲੱਗਿਆ ਹੋਇਆ, ਬੰਪਰ, ਲਾਈਟਾਂ ਵਿੱਚੋਂ ਸਟੀਅਰਿੰਗ ਵਗੈਰਾ ਸਾਰਾ ਚੇਂਜ ਹੈ, ਠੀਕ ਹੈ ਜੀ।
ਠੀਕ ਹੈ ਜੀ, ਓਕੇ।
ਇਹ ਆਪਾਂ ਇਹ ਚੱਲੀ ਹੈ ਛਿਆਲੀ ਹਜ਼ਾਰ ਓਰੀਜਨਲ ਚੱਲੀ ਹੈ, ਏਜੰਸੀ ਰਿਕਾਰਡ ਚੱਲੀ ਆ, ਚੈੱਕ ਕਰਾ ਸਕਦੇ ਹੋ ਵੀਰੇ।
ਇਹ ਚੱਲੀ ਕਿੰਨੀ ਹੋਈ ਹੈ ਇੱਕ ਤਾਂ? ਲੈ ਬਾਈ, ਉੱਨੀ ਮਾਡਲ ਦੀ ਬਰੀਜ਼ਾ ਮੋਡੀਫਾਈ ਕੀਤੀ ਹੋਈ ਹੈ, V D I to Z D I convert ਆ, ਠੀਕ ਹੈ ਬਾਈ। ਤੇ ਛਿਆਲੀ,
ਏਜੰਸੀ ਰਿਕਾਰਡ ਗੱਡੀ ਹੈ ਬਈ, ਬੰਦਾ ਚੈੱਕ ਕਰਾ ਸਕਦਾ। ਇਹ ਨਹੀਂ ਹੈਗਾ ਵੀ ਵੀਡੀਓ 'ਚ ਆਪਾਂ ਬੋਲ ਦਾਂਗੇ ਛਿਆਲੀ ਤੇ ਆ ਕੇ ਇਹ ਸੱਤਰ ਹਜ਼ਾਰ ਨਿਕਲੂ, ਲੱਖ ਨਿਕਲੂ।
ਹਾਂਜੀ ਹਾਂ ਹਾਂ
ਇਹ ਗੱਡੀ ਦਾ ਫੁੱਲ ਚੈਲੰਜ ਆ ਵੀ ਇਹ ਆਪਦਾ ਚੈੱਕ ਕਰਾ ਕੇ ਬੰਦਾ ਲਿਜਾ ਸਕਦਾ।
ਬਾਈ, ਫਿਰ ਚੱਲੀ ਦਾ ਚੈਲੰਜ ਦਿੱਤਾ, ਰੇਟ ਦਾ ਵੀ ਚੈਲੰਜ ਦੇਣਾ ਮਾਰਕੀਟ ਨਾਲੋਂ।
ਹਾਂ, ਰੇਟ ਵੀਰੇ ਇੱਕ ਹੋਰ ਆ, ਗੱਡੀ ਦੇ ਲਾਈਟ ਟਾਇਰ ਜਮਾ ਨਵੇਂ ਨੇ।
ਨਵੇਂ ਨੇ।
ਹਾਂ, ਅਠਾਰਾਂ ਇੰਚੀ, ਅੰਦਰੋਂ ਵੀ ਚੈੱਕ ਕਰਾ ਦਿਓ ਗੱਡੀ।
ਹਾਂਜੀ, ਇੱਕ ਵਾਰੀ ਲੈ ਅੰਦਰੋਂ ਵੀ ਦੇਖ ਲਓ ਯਾਰ ਸਾਰੇ ਭਰਾ। ਆ ਜਾ ਬਾਈ, ਅੰਦਰੋਂ ਵੀ ਝਾਤੀ ਮਾਰ ਲਓ। ਲਓ ਬਾਈ, ਮਤਲਬ ਐਂਡਰੋਇਡ ਮਿਊਜ਼ਿਕ ਪਲੇਅਰ ਵਗੈਰਾ, ਸਟੀਅਰਿੰਗ ਕੰਟਰੋਲ
ਸੀਡੀ ਪਲੇਅਰ ਵਗੈਰਾ ਪੂਰਾ ਟੌਪ ਦਾ ਲੱਗਿਆ ਹੋਇਆ ਵੀਰੇ, ਸੀਟ ਕਵਰ ਵਗੈਰਾ ਗੱਡੀ ਦੇ, ਸਾਰੀ ਗੱਡੀ ਬੰਪਰ ਟੂ ਬੰਪਰ ਓਰੀਜਨਲ ਹੈ।
ਓਕੇ ਦੀ ਰਿਪੋਰਟ ਕਾਰ। ਦਵਾਂ ਕਿੰਨੇ ਚ ਕਾਰ ਆਪਾਂ?
ਇਹ ਆਪਾਂ ਬਰਨਾਲਾ ਨੰਬਰ ਲਵਾ ਕੇ, ਚਾਹੇ ਨੰਬਰ ਐਨਓਸੀ ਦੀ ਆਈ ਨਹੀਂ ਹੋਈ, ਜਿਹੜੇ ਬੰਦੇ ਮਤਲਬ ਉਹਦੇ ਨਾਂ ਤੇ ਐਨਓਸੀ ਆਪਾਂ ਦੇਵਾਂਗੇ ਇੰਨੇ ਪੈਸਿਆਂ ਦੇ ਵਿੱਚ ਹੀ ਜੋ ਆਪਣਾ ਸੌਦਾ ਹੋਊਗਾ।
ਹਾਂ ਹਾਂ,
ਇਹ ਆਪਾਂ ਸਾਢੇ ਸੱਤ ਲੱਖ ਰੁਪਏ ਦੀ ਬਰਨਾ ਨੰਬਰ ਲਵਾ ਕੇ ਦੇ ਦਾਂਗੇ ਵੀਰੇ।
ਅੱਛਾ, ਅਗਲੇ ਦੇ ਨਾਮ ਕਰਾ ਕੇ
ਉੱਨੀ ਮਾਡਲ ਹੈ, V D I ਤੋਂ Z D I convert ਹੈ, ਫੁੱਲ ਚੈਲੰਜ ਰੇਟ ਹੈ ਬਰੀਜਾ ਦਾ, ਸਾਢੇ ਸੱਤ ਲੱਖ ਦੀ ਨੰਬਰ ਲਵਾ ਕੇ ਦੇ ਦਾਂਗੇ।
ਨੰਬਰ ਲਵਾ ਕੇ ਦੇ ਦਾਂਗੇ। ਕਾਲੇ ਰੰਗ ਦੀ ਹੋਂਡਾ ਸਿਟੀ ਮਿੱਤਰੋ, ਸਰਾ ਗੱਲਬਾਤ ਵਾਲੀ ਕਾਰ ਹੈ, ਨਵੇਂ ਟਾਇਰ ਨੇ।
ਹਾਂਜੀ,
ਇਹ ਡੀਜ਼ਲ ਕਿ ਪੈਟਰੋਲ ਆ ਵੀਰੇ?
ਇਹ ਵੀ ਡੀਜ਼ਲ ਆ ਵੀਰੇ, ਡੀਜ਼ਲ ਵੇਰੀਐਂਟ ਦੇ ਵਿੱਚ ਆ।
ਆਹੋ ਬਾਈ,
ਇਹ ਗੱਡੀ ਵੀ ਬੰਪਰ ਟੂ ਬੰਪਰ ਓਰੀਜਨਲ ਆ। ਇਹਦਾ ਵੀ ਮਾੜਾ ਇੰਜਨ ਚੈੱਕ, ਝਾਤੀ ਮਰਾਇਓ ਗੱਡੀ ਦੀ।
ਲੈ ਬਾਈ ਬਾਈ ਮੈਂ ਕਹਿੰਦਾ ਯਾਰ ਇਹਦਾ ਸਰਾ ਗੱਲਬਾਤ ਵਾਲੀਆਂ ਕਾਰਾਂ ਆਉਂਦੀਆਂ ਨੇ ਬਾਈ। ਲੈ ਤੇ ਮਾਡਲ ਕਿੰਨੇ ਦਾ ਵੀਰੇ? ਦੋ ਹਜ਼ਾਰ
ਇਹ ਮਾਡਲ ਦੋ ਹਜ਼ਾਰ ਚੌਦਾਂ ਮਾਡਲ ਆ ਵੀਰੇ, ਠੀਕ ਆ।
ਚੌਦਾਂ।
ਇੰਟੀਰੀਅਰ ਐਕਸਟੀਰੀਅਰ ਦੀ ਗੱਡੀ ਜਮਾ ਨਵੀਂ ਆ।
ਲੈ ਬਾਈ, ਚੌਦਾਂ ਡੀਜ਼ਲ ਵੇਰੀਐਂਟ ਦੇ ਨਾਲ ਹੋਂਡਾ ਸਿਟੀ।
ਵਿੱਚ ਬੰਦੇ ਲੱਗ ਜਾਂਦੇ ਆ, ਇੰਜਣ ਦੀਆਂ ਖੁੱਲੀਆਂ ਗੋਡੇ ਪਿੱਲਰਾਂ ਦੀਆਂ ਬਣੀਆਂ ਗੱਡੀਆਂ, ਆਪਣੇ ਤੋਂ ਗੱਡੀਆਂ ਚੈੱਕ ਕਰਾ ਕੇ ਬੰਦਾ ਲਿਜਾ ਸਕਦਾ। ਜਿਹੜੀਆਂ ਗੱਡੀਆਂ ਖੜੀਆਂ ਨੇ, ਸਾਰੀਆਂ ਗੱਡੀਆਂ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ।
ਓਕੇ, ਫਿਰ ਕਿੰਨੇ ਦੇ ਦਾਂਗੇ ਵੀਰੇ ਆਪਾਂ ਚੌਦਾਂ ਮਾਡਲ ਹੋਂਡਾ ਸਿਟੀ?
ਇਹ ਚੌਦਾਂ ਮਾਡਲ ਹੋਂਡਾ ਸਿਟੀ ਆਪਾਂ ਵੀਰੇ ਦੇ ਦਾਂਗੇ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ।
ਲਾ ਬਾਈ, ਤਿੰਨ ਲੱਖ ਪੰਤਾਲੀ ਦੀ ਚੌਦਾਂ ਹੋਂਡਾ ਸਿਟੀ ਤੇ ਇੱਕ ਗੱਡੀ ਅੰਦਰ ਖੜੀ, ਇੱਕ ਨੇ ਕਿ ਦੋ ਨੇ ਵੀਰੇ?
ਇੱਕ ਆ ਪੋਲੋ
ਲੈ ਬਾਈ, ਵੋਲਕਸਵੈਗਨ ਦੀ ਪੋਲੋ, ਚਿੱਟਾ ਰੰਗ, ਤੇ ਡਿਟੇਲ ਦੱਸਿਓ ਵੀਰੇ।
ਆ, ਲਾਈਟ ਔਨ। ਇਹ ਵੀਰੇ ਜੇ ਅੱਜ ਦੇ ਟਾਈਮ 'ਚ ਆਪਾਂ ਸਵਿਫਟ ਲੈਣ ਜਾਂਦੇ ਆ, ਠੀਕ ਹੈ, ਸਵਿਫਟ ਗੱਡੀ ਦੋ ਹਜ਼ਾਰ ਬਾਰਾਂ ਮਾਡਲ ਢਾਈ ਤੋਂ ਤਿੰਨ ਲੱਖ ਰੁਪਏ ਦੀ ਗੱਡੀ ਮਿਲਦੀ ਹੈ, ਠੀਕ ਹੈ ਜੀ।
ਹਾਂ ਹਾਂ, ਮਿਲਦੀ ਹੈ। ਹਾਂ,
ਤੇ ਇਹ ਗੱਡੀ ਵੀ ਸਾਰੀ ਇੰਜਨ ਗੇਅਰ ਦੀ ਓਕੇ ਹੈ, ਬਾਰਾਂ ਮਾਡਲ ਹੈ ਤੇ ਐਨਓਸੀ ਇਹਦੀ ਆਈ ਹੋਈ ਹੈ, ਠੀਕ ਹੈ ਜੀ।
ਬਾਰਾਂ ਮਾਡਲ ਹੈ, ਠੀਕ ਹੈ। ਹਾਂਜੀ,
ਤੇ ਇਹ ਐਨਓਸੀ ਆਪਣਾ ਕਢਾ ਕੇ ਬੰਦੇ ਨੇ ਨਾ ਕਰਾਉਣੀ, ਉਹ ਆਪਣੀ ਜ਼ਿੰਮੇਵਾਰੀ ਹੋ ਚੀਜ਼ ਦੀ, ਠੀਕ ਹੈ, ਆਪਣੇ ਆਪ ਦੇ ਆਪ ਬੰਦੇ ਦੇ ਖਾਸ ਦੇ ਨਾਮ ਹੈ, ਠੀਕ ਹੈ।
ਹਾਂ ਹਾਂ, ਠੀਕ ਹੈ।
ਇਹ ਗੱਡੀ ਵੀ ਅੱਜ ਆਪਾਂ ਇੱਕ ਰੇਟ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ, ਬਾਰਾਂ ਮਾਡਲ ਪੋਲੋ,
ਕਿੰਨੇ ਚ? ਲੈ ਬਈ, ਬਾਰਾਂ ਮਾਡਲ ਇੱਕ ਲੱਖ ਪਚੱਤਰ ਹਜ਼ਾਰ ਦੇ ਬਾਈ।
ਫੁੱਲ ਚੈਲੰਜ ਰੇਟ ਆ ਵੀਰੇ ਇਹ ਗੱਡੀ ਦਾ।
ਟੁੱਕ ਦਿਓ, ਕਹਿੰਦਾ ਉੱਚੇ ਮਾਡਲ ਦੀ ਕਾਰ ਘੱਟ ਰੇਟ 'ਚ ਦੇ ਦਾਂਗੇ।
ਪੱਚੀ ਦੀ ਐਵਰੇਜ ਹੈ, ਗਿਆਰਾਂ ਮਾਡਲ ਆ, ਅਲਾਏ ਟਾਇਰ ਗੱਡੀ ਦੇ ਲੱਗੇ ਆ, ਬੰਪਰ ਟੂ ਬੰਪਰ ਗੱਡੀ ਓਰੀਜਨਲ ਹੈ।
ਹਾਂਜੀ ਹਾਂਜੀ ਓਕੇ,
ਅੰਦਰੋਂ ਇੰਟੀਰੀਅਰ ਚੈੱਕ ਕਰਾ ਸਕਦੇ ਹੋ ਗੱਡੀ ਦਾ।
ਹਾਂ
ਇਹ ਗੱਡੀ ਆਪਾਂ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ, ਗਿਆਰਾਂ model Micra, push ਬਟਨ ਸਟਾਰਟ ਆ ਵੀਰੇ, ਟੌਪ ਵੇਰੀਐਂਟ ਹੈ।
ਲਾ ਬਾਈ, ਫੁੱਲ ਚੈਲੰਜਿੰਗ ਰੇਟ ਅੱਜ ਫਿਰ ਰੇਟਸ ਵੀ ਇਹੀ ਰੇਟ 'ਚ ਦੇਣੇ ਆ ਯਾਰ।
ਰੇਟ 'ਚ ਵੀ ਆਪਾਂ ਇਹ ਸਮਝ ਲਾ ਅੱਜ ਦੋ ਹਜ਼ਾਰ ਬਾਰਾਂ ਮਾਡਲ ਆ, B D I full challenge rate ਤੇ ਗੱਡੀ ਦੇਵਾਂਗੇ।
ਹਾਂ
ਐਚ ਆਰ ਨੰਬਰ ਦੀ ਆ, ਫਸਟ ਓਨਰ ਆ।
ਹਾਂ
ਇਹ ਗੱਡੀ ਆਪਾਂ ਇੱਕ ਲੱਖ ਪੰਤਾਲੀ ਹਜ਼ਾਰ ਦੀ ਯੈਸ ਨੋ ਚ ਦੇ ਦਾਂਗੇ ਗੱਡੀ, ਇੱਕ ਲੱਖ ਪੰਤਾਲੀ ਹਜ਼ਾਰ ਦੀ ਬਾਰਾਂ ਮਾਡਲ ਰੇਟ 'ਚ।
ਚੱਕ ਬਾਈ ਓਏ। ਜਿਹੜੀ ਹੁਣ ਆਹ ਕਾਰ ਹੈ, ਸਵਿਫਟ ਦੀ ਡਿਮਾਂਡ ਹੱਦੋਂ ਵੱਧ ਹੈ, ਪਰ ਇਹਦੀ ਮੈਂ ਤੁਹਾਨੂੰ ਇੱਕ ਖਾਸ ਗੱਲ ਦੱਸੂ, ਜਿੰਨੇ ਵੀ ਭਰਾ ਮੇਰੀ ਵੀਡੀਓ ਦੇਖ ਰਹੇ ਨੇ, ਜੇ ਤੁਸੀਂ ਸਵਿਫਟ ਲੈਣੀ ਹੈ, ਤੁਸੀਂ ਪਹਿਲੇ ਬੋਲ ਸੁਣ ਕੇ ਹੀ ਗੱਡੀ ਬੁੱਕ ਕਰ ਲਓਗੇ, ਐਡੀ ਖਾਸ ਗੱਲ ਹੈ।
ਜਿਹੜੇ ਬੰਦਿਆਂ ਨੇ ਘੱਟ ਚਲਾਉਣੀ ਆ, ਮਤਲਬ ਥੋੜੀ ਰੂਟੀਨ 'ਚ ਗੱਡੀ ਚਲਾਉਣੀ ਆ, ਪੈਟਰੋਲ ਦੀ ਸਵਿਫਟ ਅੱਜ ਦੇ ਟਾਈਮ 'ਚ ਫੁੱਲ ਡਿਮਾਂਡ ਤੇ ਆ, ਠੀਕ ਆ।
ਸਭ ਤੋਂ ਵੱਡੀ ਗੱਲ ਵੀਰੇ, ਚੱਲੀ ਕਿੰਨੀ ਹੋਈ ਹੈ ਯਾਰ?
ਇਹ ਚੱਲੀ ਗੱਡੀ ਉਨੱਤੀ ਹਜ਼ਾਰ ਚੱਲੀ ਆ ਓਰੀਜਨਲ। ਜੇ ਕੋਈ ਬੰਦਾ ਸਾਬਤ ਕਰ ਦੇ ਨਾ, ਕਹਦੇ ਵੀ E C M ਨਾਲ ਐਦਾਂ ਉਦਾਂ ਜੋ ਕੁਝ ਕਹਿੰਦੇ ਆ ਮਾਰਕੀਟ 'ਚ, ਆਪਣੀ ਗੱਡੀ ਦੀ ਫੁੱਲ ਆਪਾਂ ਫ੍ਰੀ ਦੇ ਦਾਂਗੇ ਯਾਰ।
ਸਿਰਫ ਹਾਂ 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 ਉਨੱਤੀ ਹਜ਼ਾਰ ਚੱਲੀ ਹੋਈ, bumper to bumper original car.
ਹਾਂ, Bumper ਵੀ ਗੱਡੀ ਦੇ ਨਾਲ ਦੇ ਆ।
ਔਰ ਸਭ ਤੋਂ ਵੱਡੀ ਗੱਲ ਆ, ਮੈਂ ਕਿਹਾ ਬਈ ਇੰਨੇ ਸਸਤੇ ਰੇਟ 'ਚ ਗੱਡੀ ਮਿਲ ਜੂਗੀ, ਤੁਸੀਂ ਐ ਕਹੋਗੇ ਯਾਰ ਹੁਣ ਆਇਆ ਸਵਾਦ।
ਆ ਹੋਰ ਚੈੱਕ ਕਰੋ, ਲੈ ਖੜੀ ਗੱਡੀ ਦਾ ਦੇਖ ਲਓ ਕਿਵੇਂ ਅਲਾਏ ਵੀਲ।
ਇੱਕ ਤਾਂ ਮਾਡਲ ਦੱਸ ਹੈ ਵੀਰੇ।
ਮਾਡਲ ਆ ਦਸ ਵੀਰੇ ਇਹ, ਠੀਕ ਹੈ, B X I ਆ, ਟੌਪ ਹੈ, ਸਾਰੇ ਸ਼ੀਸ਼ੇ ਪਾਵਰ ਹੈ, ਠੀਕ ਹੈ ਵੀਰੇ।
ਹੂੰ ਹਾਂ ਹਾਂ ਠੀਕ ਹੈ।
ਇਹ ਆਪਾਂ ਇੱਕ ਰੇਟ ਹੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ, ਬੰਪਰ ਟੂ ਬੰਪਰ ਓਰੀਜਨਲ।
ਹਾਂ ਲੈ ਬਾਈ, ਇੱਕ ਲੱਖ ਪੰਤਾਲੀ ਦੀ ਆਲਟੋ ਜੀ।
ਆਲਟੋ ਵੀਰੇ ਦੋ ਹਜ਼ਾਰ ਬਾਰਾਂ ਮਾਡਲ ਹੈ, C N G company fitted ਹੈ।
ਹਾਂਜੀ ਹਾਂ ਹਾਂ
ਇਹ ਆਪਾਂ ਪਹਿਲਾਂ ਵੀ ਪਾਈ ਸੀ, ਅੱਜ ਆਪਾਂ ਰੇਟ ਥੋੜਾ ਜਿਹਾ ਘਟਾ ਕੇ ਗੱਡੀ ਦਾ ਬਸ ਇੱਕ ਰੇਟ ਹੀ ਦੇਣ ਲੈਣ, ਇਹ ਗੱਡੀ ਆਪਾਂ ਇੱਕ ਰੇਟ ਹੀ ਦੇ ਦਾਂਗੇ, ਇੱਕ ਲੱਖ ਚਾਲੀ ਹਜ਼ਾਰ ਦੀ ਜੈਸ ਨੋ ਚ ਗੱਡੀ ਦੇ ਦਾਂਗੇ, C N G ਕੰਪਨੀ ਫਿਟਡ ਹੈ।
ਘਟਾ ਕੇ ਪਾਵਾਂਗੇ। ਹਾਂ ਲੈ ਬਈ, ਇੱਕ ਲੱਖ ਚਾਲੀ ਦੀ। ਤੇ ਐਲ ਐਕਸ ਆਈ ਵੀਰੇ ਆਲਟੋ, ਪੀ ਬੀ ਤੇਰਾਂ ਪੰਜਾਬ ਨੰਬਰ ਆ।
ਇਹ ਐਲ ਐਕਸ I ਆਲਟੋ ਆ ਵੀਰੇ, ਪੰਜਾਬ ਨੰਬਰ ਹੈ। ਇਹ ਗੱਡੀ ਵੀ ਆਪਾਂ ਦੇ ਦਾਂਗੇ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ, ਲਾਈਟ ਟਾਇਰ ਲੱਗੇ ਹੋਏ ਨੇ ਗੱਡੀ ਦੇ, ਸਾਰੀ ਗੱਡੀ ਓਕੇ ਹੈ।
ਲੈ ਬਈ, ਇੱਕ ਲੱਖ ਤੀਹ ਦੀ ਅਲਾਏ ਸ਼ਲਾਏ ਪਏ ਹੋਏ ਨੇ ਆ, ਤੁਹਾਡੇ ਸਾਹਮਣੇ ਹੈ। ਹੁੰਡਾਈ ਦੀ ਆਈ ਟਵੰਟੀ ਜੀ।
ਆਈ ਟਵੰਟੀ ਵੀ ਅੱਜ ਆਪਾਂ ਯਾਰ ਇੱਕ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ।
ਨਾ ਇੰਨਾ ਧੱਕਾ ਕਿਉਂ ਕਰਿਆ?
ਬਾ ਓਕੇ, ਇੱਕ ਲੱਖ ਤੀਹ ਹਜ਼ਾਰ ਰੁਪਏ ਦੇ ਦਾਂਗੇ। ਆਸਤਾ ਨਹੀਂ ਨਹੀਂ ਨਹੀਂ
ਉਹਨਾਂ ਨੇ ਪਤਾ ਕੀ ਕਹਿ ਦੇਣਾ, ਦੁਬਾਰੋਂ ਫੇਰ ਦੂਜੀ ਗੱਲ ਹੋ ਜੂ, ਉਹ ਕਹਿ ਦੇਣਗੇ ਤੁਸੀਂ ਵਿਊ ਲੈਣ ਦੇ ਮਾਰੇ ਵੀਡੀਓ ਪਾ ਦੇ।
ਨਹੀਂ, ਕੋਈ ਵਿਊ ਨਹੀਂ ਵੀਰੇ, ਜਿਹੜੀ ਗੱਡੀ ਆਪਣੇ ਤੋਂ ਜਾਊਗੀ ਬਕਾਇਦਾ ਆਪਣੇ ਕੋਲ ਗੱਡੀ ਦੇ ਪ੍ਰੂਫ ਹੋਣਗੇ।
ਇੱਕ ਇੱਕ ਚੀਜ਼ ਹਾਂ
ਜਿਵੇਂ ਆਪਾਂ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਸਫਾਰੀ ਪਾਈ ਸੀ, ਲੋਕ ਕਹਿੰਦੇ ਆ ਵਿਊ ਦੇ ਚੱਕਰਾਂ 'ਚ ਪਾਈ ਆ, ਇਹ ਮੈਸੇਜ ਆਉਂਦੇ ਨੇ, ਠੀਕ ਆ।
ਹਾਂ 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 ਹਾਂ
ਆਪਾਂ ਉਹ ਬੰਦੇ ਨੂੰ ਪ੍ਰੂਫ ਕਰ ਸਕਦੇ ਆ ਵੀਰੇ, ਠੀਕ ਹੈ ਵੀਰੇ, ਵੀ ਕਿੱਥੇ ਗੱਡੀ ਗਈ ਆ, ਕਿਵੇਂ ਗਈ ਆ, ਕਿਹੜੇ ਬੰਦੇ ਨੂੰ ਗਈ ਆ, ਬਕਾਇਦਾ ਪ੍ਰੂਫ ਹੋਣਗੇ, ਸਾਰਾ ਆਪਣੇ ਕੋਲੇ ਬਕਾਇਦਾ ਰਿਕਾਰਡ ਹੋਊਗਾ।
ਹਾਂ ਬਾਈ ਜਿਹੜਾ ਮੇਰਾ ਭਰਾ ਗੱਡੀ ਲੈ ਕੇ ਜਾਊਗਾ, ਆਪਦੀ ਫੋਟੋ ਆਪ ਕਲਿੱਕ ਕਰਾ ਲਊਗਾ ਆ ਕੇ, ਕਿਉਂਕਿ ਕੱਲ੍ਹ ਨੂੰ ਕੋਈ ਆ ਕੇ ਕਰੇ ਹਨਾ।
ਹਾਂ ਲੈ ਵੀਰੇ, ਆਹ ਸਫਾਰੀ ਆ, ਆਪਾਂ ਪਹਿਲਾਂ ਵੀ ਪਾਈ ਸੀ ਲੋਕ ਪਰ ਇੱਕ ਲੱਖ ਅੱਸੀ ਹਜ਼ਾਰ ਅੱਸੀ ਹਜ਼ਾਰ ਕਰੀ ਜਾਂਦੇ ਨੇ, ਉਹ ਸੀ ਦਿੱਲੀ ਨੰਬਰ, ਠੀਕ ਹੈ।
ਹਾਂ ਹਾਂ ਹਾਂ, ਠੀਕ ਹੈ।
ਇੱਕ ਉਹਦੇ ਟਾਇਰ ਸੀ ਪੁਰਾਣੇ ਘਸੇ ਹੋਏ, ਆਹ ਗੱਡੀ ਦੇ ਪੰਜੇ ਦਾ ਟਾਇਰ ਨਵੇਂ ਨੇ, ਨਿਊ ਟਾਇਰ ਨੇ, ਪੰਜਾਬ ਨੰਬਰ ਦੀ ਆ, ਬੰਪਰ ਟੂ ਬੰਪਰ ਗੱਡੀ ਓਰੀਜਨਲ ਆ, ਇੰਟੀਰੀਅਰ ਜਮਾ ਗੱਡੀ ਦਾ ਨਿਊ ਆ, ਇੰਜਨ ਗੇਅਰ ਦੀ ਜਮਾ ਨਵੀਂ ਆ ਗੱਡੀ, ਠੀਕ ਆ।
ਹਾਂ ਹਾਂ, ਪੰਜਾਬ ਨੰਬਰ ਆ। ਹਾਂ ਹਾਂ, ਠੀਕ ਹੈ ਜੀ।
ਇਹ ਆਪਾਂ ਗੱਡੀ ਪਹਿ ਇਹ ਉਹੀ ਰੇਟ ਹੀ ਹੋ ਜੂਗੀ ਵੀਰੇ, ਜੇ ਆਪਾਂ ਪੰਜਾਬ ਨੰਬਰ ਲਵਾਉਣਾ ਦਿੱਲੀ ਤੋਂ ਨਾ ਬਾਹਲਾ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਲੱਗ ਜਾਂਦਾ ਸਫਾਰੀ ਦਾ।
ਇਹਦਾ ਵੱਧ ਲੱਗਦਾ ਵੀਰੇ, ਪੰਜਾਹ ਪੰਜਾਹ ਪਚਵੰਜਾ ਹਜ਼ਾਰ ਰੁਪਈਆ।
ਚਲੋ ਚਲੋ ਆਪਾਂ ਪੈਂਤੀ ਹਜ਼ਾਰ ਮੰਨ ਕੇ ਚੱਲੋ ਹਨਾ, ਤੇ ਇਹ ਗੱਡੀ ਆਪਾਂ ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ ਦੇ ਦਾਂਗੇ ਜਮਾ ਜੈਸ ਨੋ ਚ, ਦੋ ਲੱਖ ਪੈਂਤੀ ਦੀ ਪੰਜਾਬ ਨੰਬਰ ਦੀ ਸਫਾਰੀ।
ਹਾਂ, ਲੈ ਦੋ ਲੱਖ ਪੈਂਤੀ ਹਜ਼ਾਰ ਦੀ ਅੱਜ ਆ ਵੀ ਲੈ ਜਾਓ ਬਈ।
ਲਾਏ ਟਾਇਰ ਗੱਡੀ ਦੇ ਦਿਖਾ ਦਿਓ, ਸਟਿੱਪਣੀ ਅਨਯੂਜ਼ ਹੈ, ਆ ਵੀ ਨੱਬੇ ਪੈਸੇ ਟਾਇਰ ਨੇ।
ਤੇ ਡਸਟਰ ਵੀਰੇ?
ਲੈ ਡਸਟਰ ਵੀ ਅੱਜ ਆਪਾਂ ਚੈਲੰਜ ਰੇਟ ਦੀ ਦੇ ਦਾਂਗੇ।
ਹਾਂ,
ਦੋ ਹਜ਼ਾਰ ਤੇਰਾਂ ਮਾਡਲ, ਪੰਜਾਬ ਨੰਬਰ ਦੀ ਗੱਡੀ ਆ, ਠੀਕ ਹੈ ਵੀਰੇ।
ਠੀਕ ਹੈ ਜੀ। ਹਾਂਜੀ
ਇਹ ਗੱਡੀ ਆਪਾਂ ਯੈਸ ਨੋ ਚ ਜਿਵੇਂ ਪਹਿਲਾਂ ਦਿੱਤੀ ਸੀ ਆਪਾਂ ਦੋ ਲੱਖ ਵੀਹ ਹਜ਼ਾਰ ਰੁਪਏ ਦੀ ਦਿੱਤੀ ਸੀ ਡਸਟਰ ਦਿੱਲੀ ਨੰਬਰ, ਇਹ ਆਪਾਂ ਪੰਜਾਬ ਨੰਬਰ ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਦੇ ਦਾਂਗੇ, ਪੰਜ ਹਜ਼ਾਰ ਦਾ ਫਰਕ ਆ, ਪੰਜਾਬ ਨੰਬਰ ਦੀ ਹੈ ਗੱਡੀ।
ਹਾਂਜੀ, ਸਵਾ ਦੋ ਲੱਖ ਰੁਪਏ ਦੀ ਓਏ ਕਾਲੇ ਐ ਤੇ ਰੱਖ।
ਹਾਂ, ਜੇ ਕਿਸੇ ਨੇ ਯਾਰ ਮਤਲਬ ਥੋੜੇ ਬਜਟ 'ਚ ਚਲਾਉਣ ਨੂੰ ਗੱਡੀ ਲੈਣੀ ਹੈ, ਐਲ ਐਕਸ ਆਈ ਆ, ਪਾਵਰ ਹੈ, ਠੀਕ ਆ, ਇਹ ਆਪਾਂ ਗੱਡੀ ਦੇ ਦਾਂਗੇ ਇੱਕ ਰੇਟ ਹੀ ਪੈਂਹਠ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ।
ਹਾਂਜੀ ਹਾਂਜੀ।
ਹਾਂ ਹਾਂ
ਓ ਮੇਰੇ ਭਰਾ ਮੇਰੇ, ਉਰੇ ਤਾਂ ਆ ਜਾਓ ਇੱਕ ਵਾਰੀ। ਉਹ ਪੈਂਹਠ ਹਜ਼ਾਰ ਰੁਪਏ ਦੀ ਅਲਟੋ ਲੈ ਜਾਓ ਹੁਣ।
ਜਿਹੜੇ ਬੰਦੇ ਨੇ ਸਿੱਖਣ ਨੂੰ ਲੈਣੀ ਆ ਜਮਾਂ ਇੰਜਨ ਗੇਅਰ ਦੀ ਆਪਣੀ ਗਾਰੰਟੀ ਹੋਊ ਗੱਡੀ ਦੀ, ਠੀਕ ਆ।
ਹਾਂ,
ਪੈਂਹਠ ਕਾਗਜ਼ ਪੱਤਰ ਸਾਰੇ ਓਕੇ ਆ ਗੱਡੀ ਦੇ, ਪੈਂਹਠ ਹਜ਼ਾਰ ਦੀ ਗੱਡੀ ਦੇ ਦਾਂਗੇ ਬਾ ਓਕੇ ਜੈਸ ਨੋ ਚ।
ਇਹਨੂੰ ਲੈਣ ਵਾਸਤੇ ਫੋਨ ਨਾ ਕਰਿਓ, ਉਰੇ ਆ ਜਿਓ ਵੜਿੰਗ ਕਾਰ ਬਾਜ਼ਾਰ ਹੰਡਿਆਏ ਤੇ।
ਸਾਰੀਆਂ ਗੱਡੀਆਂ ਦੇ ਆਪਣੇ ਰੇਟ ਨੇ ਜਿਹੜੇ, ਇਹ ਨਾ ਹੋਵੇ ਬੰਦਾ ਵੀ ਕਹਿੰਦਾ ਵੀ ਉਹੀ ਨੇ ਇੱਕ ਵਿਊ ਲੈਣ ਦੇ ਚੱਕਰ 'ਚ, ਬਕਾਇਦਾ ਰਿਕਾਰਡ ਹੋਣਗੇ ਵੀਰੇ ਸਾਰੀਆਂ ਗੱਡੀਆਂ ਦੇ ਆਪਣੇ ਕੋਲੇ।
ਹਾਂ ਹਾਂਜੀ, ਤੁਹਾਨੂੰ ਆਪਣੇ ਚੈਨਲ ਦਾ ਪਤਾ ਹੈ, ਵੀਡੀਓ ਡਿਲੀਟ ਨਹੀਂ ਹੋਊਗੀ। ਵੀਡੀਓ ਨੂੰ ਦਿਖਾ ਕੇ ਬਾਈ ਨੂੰ ਆਹ ਗੱਡੀ ਤੁਹਾਨੂੰ ਇੰਨਾ ਰੇਟ ਬੋਲਿਆ, ਇਸ ਲੈ ਜਾਓ ਤੇ ਪਹੁੰਚਣਾ ਨਾ ਭੁੱਲਿਓ, ਵੜਿੰਗ ਕਾਰ ਬਾਜ਼ਾਰ ਹੈ ਹੰਡਿਆਏ ਦੇ ਵਿੱਚ। ਬਾਕੀ ਭਰਾ ਦਾ ਸਕਰੀਨ ਤੇ ਨੰਬਰ ਐਡਰੈਸ ਦੋਨੋਂ ਚੱਲ ਰਿਹਾ।
ਬਾਕੀ ਦੋ ਗੱਡੀਆਂ ਵੀਰੇ, ਇੱਕ ਆਪਣੇ ਲੋਕ ਫਿਗੋ ਮੰਗ ਰਹੇ ਨੇ, ਇੱਕ ਫਿਗੋ ਵੀ ਆਪਣੇ ਕੋਲੇ ਆ ਜੂਗੀ ਇੱਕ ਦੋ ਦਿਨਾਂ 'ਚ, ਵਰਨਾ ਵੀ ਆਜੂ ਇੱਕ ਆਪਣੇ ਕੋਲੇ ਬਾਰਾਂ ਮਾਡਲ ਪੰਜਾਬ ਨੰਬਰ ਦੀ, ਇੱਕ ਆਪਣੇ ਕੋਲੇ ਹੋਂਡਾ ਐਵੀਟੈਕ ਵਾਈਟ ਕਲਰ ਦੀ, ਉਹ ਵੀ ਆਪਣੇ ਕੋਲੇ ਆਜੂ ਪੈਟਰੋਲ ਦੀ, ਜਿਹੜੇ ਵੀਰ ਨੇ ਲੈਣੀ ਹੈ।
ਹਾਂਜੀ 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 ਹਾਂ, ਆਪਣੇ ਕਿਸੇ ਭਰਾ ਨੇ ਹੋਰ ਗੱਡੀ ਵੀ ਲੈਣੀ ਆ ਸੇਮ ਨੰਬਰ ਤੇ
ਬਾਕੀ ਹੋਰ ਗੱਡੀਆਂ ਡੇਲੀ ਆਉਂਦੀਆਂ ਰਹਿੰਦੀਆਂ ਨੇ ਅਪਡੇਟ, ਫੋਨ ਕਰਕੇ ਬੰਦਾ ਪੁੱਛ ਸਕਦਾ।
ਉਹ ਕੰਟੈਕਟ ਕਰੀ ਚੱਲਿਓ।
ਤੇ ਆਹ ਗੱਡੀਆਂ ਆਪਣੇ ਕੋਲ ਸਾਰੀਆਂ ਅੱਜ ਦੇ ਟਾਈਮ 'ਚ ਅਵੇਲੇਬਲ ਨੇ।
ਬਾਕੀ ਸਕਰੀਨ ਤੇ ਚੱਲ ਰਹੀ ਭਰਾ ਦਾ ਨੰਬਰ, ਬਾਕੀ ਜਿੰਨੇ ਭਰਾ ਦੇਖ ਰਹੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ ਜੀ ਵੀਡੀਓ ਦੇਖਣ ਦੇ ਲਈ।